Hello my beautiful souls. ਰੂਹਾਨੀਅਤ ਕੀ ਤੁਹਾਨੂੰ ਪਤਾ ਕੀ ਹੁੰਦੀ ਹੈ? Soulfulness. ਜਦੋਂ ਤੁਸੀਂ ਆਪਣੀ ਰੂਹ ਨਾਲ ਜੁੜਦੇ ਹੋ, ਜਦੋਂ ਤੁਸੀਂ ਆਪਣੀ ਰੂਹ ਦੀ ਗੱਲ ਸੁਣਦੇ ਹੋ, ਰੂਹ ਦੀ ਗੱਲ, ਦਿਲ ਦੀ ਗੱਲ, ਹਰ ਰੋਜ਼ ਤੁਹਾਡੀ ਰੂਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੀ ਹੈ, ਗੱਲ ਕਰਦੀ ਵੀ ਹੈ, ਪਰ ਤੁਸੀਂ ਇਸ ਦੁਨੀਆ ਦੇ ਸ਼ੋਰ ਦੇ ਵਿੱਚ ਇੰਨੇ ਗੁੰਮ ਹੋ ਚੁੱਕੇ ਹੋ, ਤੁਸੀਂ ਕਦੇ ਵੀ ਉਹਨੂੰ ਸੁਣਦੇ ਨਹੀਂ। ਤੁਸੀਂ ਹਮੇਸ਼ਾ ਉਹੀ ਗੱਲ ਸੁਣਦੇ ਹੋ ਜੋ ਬਾਹਰਲੇ ਲੋਕ ਕਹਿੰਦੇ ਨੇ। ਪਰ ਤੁਹਾਨੂੰ ਇੱਕ ਗੱਲ ਦੱਸਦਾ, ਤੁਹਾਡੀ ਰੂਹ ਜੋ ਕਹਿੰਦੀ ਹੈ ਨਾ, ਉਹ ਬਿਲਕੁਲ ਸੱਚ ਹੁੰਦਾ। ਤੁਹਾਡੀ ਰੂਹ ਜੋ ਕਹਿੰਦੀ ਹੈ ਨਾ, ਉਹ ਡਾਇਰੈਕਟ ਰੱਬ ਵੱਲੋਂ ਆ ਰਿਹਾ ਹੁੰਦਾ ਹੈ। ਸੋ ਕਦੇ ਵੀ ਆਪਣੇ ਦਿਲ ਦੀ ਗੱਲ ਨੂੰ, ਆਪਣੀ ਰੂਹ ਨੂੰ ਨਜ਼ਰਅੰਦਾਜ਼ ਨਾ ਕਰੋ। ਜੋ ਤੁਹਾਡੀ ਰੂਹ ਤੁਹਾਨੂੰ ਗਾਈਡ ਕਰ ਸਕਦੀ ਹੈ, ਕੋਈ ਨਹੀਂ ਗਾਈਡ ਕਰ ਸਕਦਾ। ਜੋ ਰੂਹ ਤੁਹਾਡੀ ਤੁਹਾਨੂੰ ਦੱਸਦੀ ਹੈ ਨਾ, ਉਹ ਰੂਹਾਨੀਅਤ ਹੁੰਦੀ ਹੈ। ਸੋ ਹਮੇਸ਼ਾ ਰੂਹਾਨੀਅਤ 'ਚ ਜਿਓ, ਆਪਣੇ ਆਪ ਨੂੰ ਪਛਾਣੋ। ਔਰ ਜੇਕਰ ਤੁਸੀਂ ਜਾਣਨਾ ਹੈ ਕਿ ਤੁਸੀਂ ਆਪਣੀ ਰੂਹ ਦੀ ਗੱਲ ਕਿੱਦਾਂ ਸੁਣਨੀ ਆ, ਤਾਂ ਤੁਸੀਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, Instagram page ਰੂਹਾਨੀਅਤ ਕੋਚ ਨੂੰ ਫੋਲੋ ਕਰ ਸਕਦੇ ਹੋ ਐਂਡ Facebook Page Ruhani Rubal ਨੂੰ ਵੀ ਫੋਲੋ ਕਰ ਸਕਦੇ ਹੋ। ਔਰ ਜੇਕਰ ਤੁਹਾਨੂੰ ਲੱਗਦਾ ਕਿ ਤੁਸੀਂ ਹੋਰ ਗਹਿਰਾਈ ਨਾਲ ਗੱਲਾਂ ਨੂੰ ਜਾਣਨਾ, ਤਾਂ ਤੁਸੀਂ ਮੇਰੀ ਡਿਸਕ੍ਰਿਪਸ਼ਨ ਦੇ ਵਿੱਚ WhatsApp number ਹੈ ਮੇਰੀ ਟੀਮ ਦਾ, ਉਹਨੂੰ ਤੁਸੀਂ ਆਪਣੇ ਫੋਨ ਦੇ ਵਿੱਚ ਫੀਡ ਕਰੋ, ਮੈਸੇਜ ਕਰੋ ਮੈਨੂੰ, ਮੇਰੀ ਟੀਮ ਤੁਹਾਨੂੰ ਰਿਪਲਾਈ ਕਰੂਗੀ ਔਰ ਆਪਾਂ ਸਿੱਧੀ ਗੱਲਬਾਤ ਕਰਾਂਗੇ ਇਸ ਟੌਪਿਕ 'ਤੇ। ਤੁਹਾਨੂੰ ਪਤਾ ਚੱਲੂਗਾ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੀ ਮਿਸ ਕਰ ਰਹੇ ਹੋ। Stay blessed.